ਮੈਂ ਹਾਂ ਗੌਰਵ ਕੁਮਾਰ, ਤੁਸੀਂ ਦੇਖ ਰਹੇ ਹੋ Live Tej Channel. ਜਿਸ ਤਰ੍ਹਾਂ ਕਿ ਤਿਉਹਾਰਾਂ ਦਾ ਸੀਜ਼ਨ ਆ ਚੁੱਕਾ ਹੈ ਤੇ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਜਿਸ ਤਰ੍ਹਾਂ ਕਿ diwali ਇੱਕ ਮੁੱਖ ਤਿਉਹਾਰ ਹੈ ਔਰ diwali ਦੇ ਵਿੱਚ ਜਿਸ ਤਰ੍ਹਾਂ ਕਿ ਆਮ ਲੋਕਾਂ ਵੱਲੋਂ ਜਿਸ ਤਰ੍ਹਾਂ ਕਿ ਬੜੇ ਹੀ ਜ਼ੋਰਾਂ ਸ਼ੋਰਾਂ ਦੇ ਨਾਲ ਆਤਿਸ਼ਬਾਜ਼ੀ ਵੀ ਕੀਤੀ ਜਾਂਦੀ ਹੈ। ਅੱਜ ਅਸੀਂ diwali ਦੇ ਮੌਕੇ ਤੇ ਅੱਜ ਅਸੀਂ ਇੱਕ ਪਟਾਕਾ ਮਾਰਕੀਟ ਦੇ ਵਿੱਚ ਮੌਜੂਦ ਹਾਂ ਤੇ ਪਟਾਕਾ ਮਾਰਕੀਟ ਦੇ ਓਨਰ ਸਾਡੇ ਨਾਲ ਵੀ ਮੌਜੂਦ ਹਨ ਤੇ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਕਿ diwali ਆ ਚੁੱਕੀ ਹੈ ਤੇ ਤੁਹਾਡਾ ਪਟਾਕਿਆਂ ਦਾ ਕੰਮ ਹੈ, ਕਿਵੇਂ ਦੇਖਦੇ ਹੋ?
ਪਟਾਕਿਆਂ ਦਾ ਕੰਮ ਪਿਛ ਪਿਛਲੇ ਸਾਲ ਨਾਲੋਂ ਅੱਗੋਂ ਬਹੁਤ ਘਟਿਆ ਹੈ, ਕਿਉਂਕਿ ਮਿਡਲ ਕਲਾਸ ਦੇ ਲੋਕਾਂ ਕੋਲੋਂ ਕੋਈ ਪੈਸਾ ਇੰਨਾ ਜ਼ਿਆਦਾ ਨਹੀਂ ਹੈਗਾ। ਉਹਦੇ ਵਿੱਚ ਉਹ ਬਹੁਤ ਪਰਚੇਜਿੰਗ ਬਹੁਤ ਘੱਟ ਕਰ ਰਿਹਾ ਇਸ ਸਾਲ। ਪਿਛ ਪਿਛਲੇ ਸਾਲ ਜੇ ਕੋਈ ਕਸਟਮਰ ਬਾਰਾਂ ਸੌ ਤੇਰਾਂ ਸੌ ਦੇ ਪਟਾਕੇ ਲੈਂਦਾ ਸੀ, ਉਹ ਇਸ ਵਕਤ ਚਾਰ ਸੌ ਪੰਜ ਸੌ ਰੁਪਏ ਤੋਂ ਵੱਧ ਪਟਾਕੇ ਨਹੀਂ ਲੈ ਰਿਹਾ।
ਪਰ ਜਿਸ ਤਰ੍ਹਾਂ ਕਿ ਸੁਣਨ ਦੇ ਵਿੱਚ ਇਹ ਵੀ ਆਉਂਦਾ ਕਿ ਪਟਾਕਿਆਂ ਦੇ ਨਾਲ ਪੋਲੂਸ਼ਨ ਵੀ ਹੋ ਜਾਂਦਾ ਹੈ ਕਾਫੀ।
ਨਹੀਂ ਜੀ, ਹੁਣ ਪੋਲਿਊਸ਼ਨ ਉਹਨਾਂ ਨੇ ਜੀ ਬਹੁਤ ਘਟਾ ਤਾ। ਮਤਲਬ ਉਹਦੇ ਵਿੱਚ ਉਹਦੇ ਵਿੱਚ ਦੇਖੋ, ਇਸ ਕੰਪਨੀਆਂ ਨੇ ਗ੍ਰੀਨ ਪਟਾਕੇ ਸ਼ੁਰੂ ਕਰ ਦਿੱਤੇ ਹੈ ਔਰ ਨਾਲ ਵਿੱਚ ਬਾਰਕੋਡ ਵੀ ਹੈ। ਤੁਸੀਂ ਲੋਕ ਬਾਰਕੋਡ ਸਰਚ ਕਰਕੇ, ਬਾਰਕੋਡ 'ਚ ਸਰਚ ਕਰਕੇ ਸਾਰੇ ਇਹਦੇ ਬਾਰੇ ਦੇਖ ਸਕਦੇ ਹੋ।
ਪਰ ਜੇ ਆਪਾਂ ਰੇਟਾਂ ਦੀ ਗੱਲ ਕਰੀਏ ਤੇ ਜਿਸ ਤਰ੍ਹਾਂ ਪਹਿਲਾਂ ਜਿਹੜੇ ਜਿਹੜੇ ਨਾਰਮਲ ਪਟਾਕੇ ਚੱਲਦੇ ਹੁੰਦੇ ਸਨ ਤੇ ਹੁਣ ਗ੍ਰੀਨ ਪਟਾਕਾ ਹੈ, ਕਿ ਰੇਟਾਂ ਦੇ ਵਿੱਚ ਕਾਫੀ ਫਰਕ ਹੈ?
ਹਾਂਜੀ, ਥੋੜ੍ਹਾ ਜਿਹਾ ਜੀ, ਪੰਜ ਸੱਤ ਪਰਸੈਂਟ ਦਾ ਫਰਕ ਪਿਆ। ਮਤਲਬ ਉਹਦੇ 'ਚ ਕੈਮੀਕਲ ਨੂੰ ਬਦਲਣੇ ਪੈਂਦੇ ਆ, ਉਹਦੇ 'ਚ ਪੰਜ ਦਸ ਦਸ ਪਰਸੈਂਟ ਮਹਿੰਗੇ ਪੈ ਜਾਂਦੇ ਆ ਥੋੜ੍ਹੇ ਜਿਹੇ, ਉਹਨਾਂ ਪੋਲੂਸ਼ਨ ਘੱਟ ਜਾਂਦਾ ਬਸ।
ਪਰ ਜੀ ਅੱਛਾ, ਪੋਲੂਸ਼ਨ ਇਹਨਾਂ ਦੇ ਨਾਲ ਘੱਟ ਜਾਂਦਾ। ਪਰ ਸੁਣਨ ਦੇ ਵਿੱਚ ਇਹ ਆਂਦਾ ਜਿਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਹਵਾਈਆਂ ਦੀ ਗੱਲ ਕਰੀਏ, ਪਰ ਹਵਾਈਆਂ ਤੇ ਜ- ਮਤਲਬ ਜਿਹੜੀਆਂ ਕਿ ਗ੍ਰੀਨ ਪਟਾਕੇ ਦੇ ਵਿੱਚ ਆਉਂਦੀਆਂ ਨਹੀਂ ਹਨ।
ਨਹੀਂ, ਹਵਾਈ ਵੀ ਆਉਂਦੀ ਆ, ਉਹਦੇ 'ਚ ਵੀ ਉਹਨਾਂ ਨੇ ਥੋੜ੍ਹਾ ਜਿਹਾ ਪਿਛਲੇ ਸਾਲ ਨਾਲੋਂ ਬਹੁਤ ਸੁਧਾਰ ਕੀਤਾ, ਜਿਹਦੇ ਵਿੱਚ ਮਤਲਬ ਪੋਲੂਸ਼ਨ ਹਾਈਟ ਦੇ ਉੱਤੇ ਜਾ ਕੇ ਵੈਸੇ ਵੀ ਘੱਟ ਜਾਂਦਾ।
ਤੇ ਜਿਸ ਤਰ੍ਹਾਂ ਮੰਨ ਲਓ ਕੋਈ ਦੁਰਘਟਨਾ ਹੋ ਜਾਂਦੀ ਹੈ, ਮੰਨ ਲਓ ਸਪੋਜ਼ ਕੱਲ੍ਹ ਨੂੰ ਕਿਤੇ ਜਿਸ ਤਰ੍ਹਾਂ ਜਾਂ ਬਿ- ਬਿਜਲੀ ਜਿਹੜੀ ਸਰਕਟ ਜਿਹੜੀ ਕਿ ਕੱਲ੍ਹ ਨੂੰ ਕੋਈ ਅੱਗ ਲੱਗ ਜਾਂਦੀ ਹੈ, ਕੀ ਤੁਹਾਡੇ ਕੋਲ ਇੱਥੇ ਕੋਈ ਸਮਾਧਾਨ ਹੈ?
ਹਾਂਜੀ, ਉਹਦੇ ਵਾਸਤੇ ਜੀ ਸਾਡੇ ਕੋਲ ਇੱਕ ਤਾਂ ਪਹਿਲੀ ਗੱਲ ਹੈ, ਸਾਡੇ ਕੋਲ ਉੱਨੀ ਸੌ ਤਰਿਆਨਵੇਂ ਦਾ ਲਾਇਸੈਂਸ ਹੈ ਸੈਂਟਰ ਗੌਰਮੈਂਟ ਦਾ। ਉਹਦੇ ਵਿੱਚ ਸਾਨੂੰ ਇੰਨਾ ਕੁ ਤਜਰਬਾ ਹੋ ਗਿਆ ਕਿ ਅਸੀਂ ਹਰ ਚੀਜ਼ ਨੂੰ ਆਪਣੇ ਨਾਲ ਪੂਰਾ ਧਿਆਨ ਕਰਕੇ ਰੱਖਦੇ ਹਾਂ। ਉਹਦੇ ਵਿੱਚ ਦੇਖੋ, ਅਸੀਂ ਰੇਤ ਦੀਆਂ ਬਾਲਟੀਆਂ ਰੱਖੀਆਂ, ਸਿਲੰਡਰ ਰੱਖੇ ਹੈ ਔਰ ਦੋ ਲੜਕੇ ਆਪਾਂ ਅਸੀਂ ਦੁਕਾਨ ਦੇ ਇੱਕ ਰਾਈਟ ਹੈਂਡ ਸਾਈਡ, ਇੱਕ ਲੈਫਟ ਹੈਂਡ ਸਾਈਡ ਰੱਖਿਆ ਹੈ, ਜਿਹੜਾ ਕਿ ਸਾਡੀ ਦੁਕਾਨ ਦੇ ਅੱਗੋਂ ਸਿਗਰਟ ਬੀੜੀ ਵਾਲਾ ਵੀ ਅੱਗੋਂ ਕਰੋਸ ਨਾ ਕਰੇ। ਉਹਦੇ ਵਿੱਚ ਲਾਈਟ ਦੀ ਇਹ ਪੋਜੀਸ਼ਨ ਹੈ ਵੀ ਲਾਈਟ ਦੇ ਵਿੱਚ ਜਿਹੜੇ ਤੁਸੀਂ ਸੀ ਐਲ ਬਲਬ ਦੇਖ ਰਹੇ ਹੋ, ਇਹ ਠੰਡੇ ਹੁੰਦੇ ਬਲਬ, ਠੰਡੇ ਮਤਲਬ ਜਿਹੜੇ ਲਾਈਟ ਜਿਹੜੇ ਪੀਲੇ ਰੰਗ ਦੇ ਬਲਬ ਹੁੰਦੇ, ਉਹ ਨਹੀਂ ਲੱਗਣੇ ਚਾਹੀਦੇ ਪਟਾਕੇ ਵਾਲੀ ਦੁਕਾਨ 'ਤੇ। ਜਿਹੜੇ ਇਹ ਚਿੱਟੇ ਵਾਈਟ ਬਲਬ ਹੁੰਦੇ ਆ, ਇਹ ਠੰਡੇ ਬਲਬ ਹੁੰਦੇ ਆ। ਇਹਦੇ ਵਿੱਚ ਸਾਨੂੰ ਬਹੁਤ ਰਿਸਕ ਘੱਟ ਹੈ, ਮਤਲਬ ਬਿਲਕੁਲ ਹੀ ਜ਼ੀਰੋ ਪਰਸੈਂਟ ਰਿਸਕ ਹੈ। ਉਹਦੇ ਵਿੱਚ ਜਿਹੜੀ ਇਲੈਕਟ੍ਰੀਸਿਟੀ ਦੀ ਜਿਹੜੀ ਜੋ ਵੀ ਸੁੱਚ ਵਗੈਰਾ, ਇਹ ਸਾਰੇ ਦੁਕਾਨ ਦੇ ਬਾਹਰ ਹੋਣੇ ਚਾਹੀਦੇ, ਮਤਲਬ ਦੁਕਾਨ ਦੇ ਬਾਹਰ ਹਾਈਟ ਦੇ ਉੱਤੇ ਲੱਗੇ ਹੋਣੇ ਚਾਹੀਦੇ।
ਪਰ ਪਟਾਕਿਆਂ ਦੀ ਜੇ ਆਪਾਂ ਗੱਲਬਾਤ ਕਰੀਏ ਤਾਂ ਕਿੰਨੀਆਂ ਕੁ ਆਈਟਮਾਂ ਜਿਹੜੀਆਂ ਪਟਾਕਿਆਂ ਦੇ ਵਿੱਚ ਦੇਖਣ ਨੂੰ ਮਿਲਦੀਆਂ ਹਨ?
ਪਟਾਕਿਆਂ ਦੇ ਵਿੱਚ ਜੀ ਦਸ ਬਾਰਾਂ ਆਈਟਮਾਂ ਜਿਹੜੀਆਂ ਮੇਨ ਬੱਚਿਆਂ ਦੀਆਂ ਹੀ ਹੈ, ਚੱਕਰੀ, ਅਨਾਰ, ਚਿਟਪੁੱਟ, ਫੁੱਲਝੜੀ, ਇਹ ਚੀਜ਼ਾਂ ਹੈਗੀਆਂ ਜਿਹੜੀਆਂ ਮੇਨ ਬੱਚੇ ਚਲਾਉਂਦੇ।
ਤੇ ਇਹ ਜਿਹੜੀਆਂ ਤੁਹਾਡੇ ਕੋਲ ਜਿਹੜੇ ਪਟਾਕੇ ਹਨ, ਇਹ ਕੀ amritsar ਤੋਂ ਹੀ ਬਣਦੇ ਹਨ ਕੋਈ ਫੈਕਟਰੀ ਜਾਂ ਬਾਹਰੋਂ ਜਿਹੜੇ ਕਿ ਐਕਸਪੋਰਟ ਕੀਤੇ ਜਾਂਦੇ ਹਨ?
ਨਹੀਂ ਜੀ, ਇਹ ਜਿੰਨੇ ਵੀ ਸਾਡੇ ਕੋਲ ਪਟਾਕੇ ਹੈ, ਸੇਵਾ ਇੱਕ ਤਾਮਿਲਨਾਡੂ ਸਟੇਟ ਹੈ, ਉਹਦੇ 'ਚ ਸੇਵਾ ਕਾਸੀ ਹੈ, ਉੱਥੇ ਪਟਾਕੇ ਬਣਦੇ ਆ ਔਰ ਉੱਥੋਂ ਹੀ ਆਲ ਇੰਡੀਆ ਸਪਲਾਈ ਹੁੰਦੇ ਆ।
ਪਰ ਇਹ ਕਿ- ਕਿਵੇਂ ਤੁਸੀਂ ਵੈਸੇ ਕਿੰਨਾ ਕੁ ਦੇਖਦੇ ਹੋ ਕਿ ਮਾਰਕੀਟ ਦੇ ਵਿੱਚ ਕਿੰਨਾ ਕੁ ਕਸਟਮਰ ਜਿਹੜਾ ਕਿ ਦੇਖਣ ਨੂੰ ਮਿਲੇਗਾ?
ਕਸਟਮਰ ਇਸ ਵਕਤ ਬਹੁਤ ਘਟਿਆ ਹੈ ਜੀ, ਇਸ ਟਾਈਮ ਪਿਛਲੇ ਸਾਲ ਨਾਲੋਂ ਤਾਂ ਬਹੁਤ ਘੱਟ ਗਿਆ ਕਸਟਮਰ, ਪਰ ਉਹਦੇ ਬਾਵਜੂਦ ਹੀ ਹੁਣ ਆਸ ਹੀ ਹੈ ਵੀ ਦੋ ਤਿੰਨ ਦਿਨ ਰਹਿ ਗਏ ਹੈ, ਜਿਸ ਵਿੱਚ ਸ਼ਾਇਦ ਕਸਟਮਰ ਨਿਕਲ ਸਕਦਾ ਥੋੜ੍ਹਾ ਬਹੁਤ।
ਪਰ ਕਾਰਨ ਕੀ ਹੈ, ਕਿਉਂ ਕਸਟਮਰ ਜਿਹੜਾ ਘੱਟ ਬ- ਬਾਜ਼ਾਰ ਦੇ ਵਿੱਚ ਦੇਖਣ ਨੂੰ ਮਿਲ ਰਿਹਾ?
ਕਾਰਨ ਇਹ ਹੈਗਾ ਜੀ, ਇਸ ਵਕਤ ਕਿਸੇ ਵੀ ਮਾਰਕੀਟ 'ਚ ਰੁਪਈਆ ਬਿਲਕੁਲ ਨਹੀਂ ਹੈਗਾ। ਉਹਦੇ ਵਿੱਚ ਕੋਈ ਵੀ ਸੀਜ਼ਨ ਅੱਛਾ ਨਹੀਂ ਲੱਗ ਰਿਹਾ, ਨਾ ਰੱਖੜੀ ਦਾ ਸੀਜ਼ਨ ਅੱਛਾ ਲੱਗਾ, ਨਾ ਮਤਲਬ ਦੂਜਾ ਸੀਜ਼ਨ diwali ਦਾ, ਇਹ ਵੀ ਅੱਛਾ ਨਹੀਂ ਲੱਗ ਰਿਹਾ।
ਨਹੀਂ, ਕੀ ਕਾਰਨ ਕੀ ਹੈ? ਲੋਕਾਂ ਦੇ ਰੋਜ਼ਗਾਰ ਘੱਟ ਹਨ ਕਿ ਲੋਕ ਵੈਸੇ ਹੀ ਪੈਸਾ ਜਿਹੜਾ ਕਿ ਜਿਹੜਾ ਖਰਚਣਾ ਜਿਹੜਾ ਕਿ ਪਸੰਦ ਨਹੀਂ ਕਰ ਰਹੇ ਹਨ?
ਨਹੀਂ ਜੀ, ਰੋਜ਼ਗਾਰ ਘੱਟ ਹੈ ਜੀ। ਜਿਹੜੇ ਕੋਲ ਪੈਸੇ ਹੋਣਗੇ ਉਹ ਆਪੇ ਖਰਚੇਗਾ, ਪਰ ਉਹ ਉਹਦੇ ਕੋਲ ਰੋਜ਼ਗਾਰ ਹੀ ਨਹੀਂ ਹੋਏਗਾ, ਉਹਦੇ ਕੋਲ ਪੈਸੇ ਨਹੀਂ ਉਹਦੇ ਹੱਥ ਆਉਣਗੇ ਤਾਂ ਉਹ ਕਿਸ ਤਰ੍ਹਾਂ ਖਰਚੇਗਾ ਪੈਸੇ?
ਪਰ ਜਿਸ ਤਰ੍ਹਾਂ ਕਿ ਅਸੀਂ ਪ- ਪਟਾਕਾ ਮਾਰਕੀਟ ਦੇ ਓਨਰ ਦੇ ਨਾਲ ਵੀ ਗੱਲਬਾਤ ਕੀਤੀ ਹੈ ਕਿ ਮਾਰਕੀਟ ਦੇ ਵਿੱਚ ਜਿਸ ਤਰ੍ਹਾਂ ਕਿ ਕਸਟਮਰ ਬਹੁਤ ਹੀ ਜ਼ਿਆਦਾ ਘੱਟ ਹਨ। ਕੋਈ ਵੀ ਤਿਉਹਾਰ ਕਹਿੰਦੇ ਦੇਖੀਏ, ਜਿਸ ਤਰ੍ਹਾਂ ਰੱਖੜੀ ਹੈ ਜਾਂ ਕੋਈ ਵੀ ਟਿੱਕਾ ਹੈ ਜਾਂ ਕੋਈ ਵੀ ਆਪਣਾ ਤੁਸੀਂ ਅੱਜ ਆਪਾਂ ਜਿਸ ਤਰ੍ਹਾਂ diwali ਦੀ ਗੱਲ ਕਰਦੇ ਹਾਂ, ਦੇਖਦੇ ਹਾਂ ਕਿ ਕਿੰਨਾ ਕੁ ਕਸਟਮਰ ਜਿਹੜਾ ਕਿ ਇਸ ਵਾਰ ਜਿਹੜਾ ਕਿ diwali ਤੇ ਬਾਹਰ ਨਿਕਲਦਾ ਹੈ ਤੇ ਖਰੀਦਦਾਰੀ ਕਰਦਾ ਹੈ। ਕੈਮਰਾਮੈਨ ਵਿੱਕੀ ਦੇ ਨਾਲ ਰਿਪੋਰਟਰ ਗੌਰਵ ਕੁਮਾਰ, amritsar।